ਅੱਜ ਦਾਣਾ ਮੰਡੀ ਨਾਬਾ ਜਿਹੜੀ ਕਿ ਏਸ਼ੀਆ ਦੀ ਦੂਸਰੇ ਨੰਬਰ ਸਤੋਂ ਵੱਡੀ ਮੰਡੀ ਹੈ ਇਹਦਾ ਦੌਰਾ ਕੀਤਾ ਮੇਰੇ ਨਾਲ ਨਾਬਾ ਆਰਥਿਕ ਜੀਵਨ ਦੇ ਪ੍ਰਧਾਨ ਕਰਮਜੀ ਸਿੰਘ ਜੀ ਲੋਹੜਾ ਔਰ ਸਾਡੇ ਸਾਰੇ ਮੈਂਬਰ ਸਰਹਾਨ ਜਿਹੜੇ ਆਰਥਿਕ ਭਾਈਚਾਰਾ ਸਾਰਾ ਨਾਲ ਅਸੀਂ ਵਿਜ਼ਿਟ ਕਰ ਰਹੇ ਹਾਂ ਔਰ 1500 ਦੀ ਆਮਦ ਜਿਹੜੀ ਇਹ ਸ਼ੁਰੂ ਹੋ ਗਈ ਹੈ ਜੀ ਕਿਸਮ ਦੀ ਔਰ ਪ੍ਰਾਈਵੇਟ ਰੇਟ ਜਿਹੜਾ ਜੀ ਉਸਕੀਵਨ 2900 ਰੁਪਏ ਤੱਕ ਜਾ ਰਿਹਾ ਪ੍ਰਾਈਵੇਟ ਬੋਲੀ ਹੋ ਰਹੀ ਹੈ ਪਰ ਸਰਕਾਰੀ ਰੇਟ ਜਿਹੜਾ ਜੀ ਉਹ 2320 ਰੁਪਏ ਜਿਹੜਾ ਜੀ ਫਿਕਸ ਕੀਤਾ ਗਿਆ ਕੱਲ ਤੋਂ ਬੋਲੀਆਂ ਸ਼ੁਰੂ ਹੋ ਜਾਣੀਆਂ ਮੈਂ ਇੱਕ ਬੇਨਤੀ ਕਰਦਾ ਸਾਰਿਆਂ ਨੂੰ ਕਿ ਕਈ ਵਾਰੀ ਜਿਵੇਂ ਮੰਡੀ ਦਾ ਸੀਜ਼ਨ ਆਉਂਦਾ ਤਾਂ ਬਹੁਤ ਸਾਰੀਆਂ ਜਿਵੇਂ ਪੱਲੇਦਾਰ ਜਾਂ ਸਾਡੇ ਲੇਬਰ ਜਿਹੜੀ ਆ ਕਈ ਚੀਜ਼ਾਂ ਨੂੰ ਲੈ ਕੇ ਉਹ ਸਰਕਾਰ ਸਾਹਮਣੇ ਮੰਗ ਰੱਖਦੇ ਨੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਜੀ ਦਾ ਹਦੇਸ਼ਾ ਕਿ ਸਾਨੂੰ ਕਿ ਤੁਸੀਂ ਵਿਜ਼ਿਟ ਕਰੋ ਔਰ ਜਿੰਨੀਆਂ ਵੀ ਮੰਗਾ ਨੇ ਮੰਡੀ ਨਾਲ ਸੰਬੰਧ ਚਾਹੇ ਆਰਤੀਆ ਭਾਈਚਾਰਾ ਚਾਹੇ ਲੇਬਰ ਜਾਣ ਉਹਤੋਂ ਵੀ ਜਿਹੜੀਆਂ ਵੀ ਮੰਗਾਂ ਨੇ ਸਾਰੀਆਂ ਜਿਹੜੀਆਂ ਪੰਜਾਬ ਸਰਕਾਰ ਦੇ ਦਾਇਰੇ ਅੰਦਰ ਆਉਂਦੀਆਂ ਉਹ ਸਾਰੀਆਂ ਜਿਹੜੀਆਂ ਨੇ ਤਕਰੀਬਨ ਤਕਨ ਮੰਨ ਲਿਆ ਗਈਆਂ ਨੇ ਤਾਂ ਨੋਟੀਫਿਕੇਸ਼ਨ ਵੀ ਜਾਰੀ ਹੋ ਜਾਣਾ ਔਰ ਜਿਹੜੀਆਂ ਪੰਜਾਬ ਸਰਕਾਰ ਦੇ ਥਰੂ ਸੈਂਟਰ ਤੱਕ ਜਿਹੜੀ ਪਹੁੰਚ ਕਰਨੀ ਹੈ ਸੈਂਟਰ ਦੇ ਹੱਥ ਦੇ ਵਿੱਚ ਆਉਂਦੀਆਂ ਨੇ ਸੈਂਟਰ ਨਾਲ ਗੱਲਬਾਤ ਕਰਕੇ ਉਹਦਾ ਪ੍ਰੋਸੈਸ ਆਲਰੇਡੀ ਕੰਪਲੀਟ ਹੈ ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਕਿਉਂਕਿ ਕਿਸਾਨ ਆਪਣੀ ਪੁੱਤਾ ਵੰਗ ਪਾਲੀ ਫਸਲ ਜਿਹੜੀ ਮੰਡੀ ਚ ਲੈ ਕੇ ਆਉਂਦਾ ਕੋਈ ਖੱਜਲ ਖਾਰੀ ਨਾ ਹੋਵੇ ਸਾਰਾ ਕੁਝ ਠੀਕ ਚੱਲੇ ਬਾਰਦਾਨਾ ਠੀਕ ਆਵੇ ਟੋ ਟ੍ਰਾਈ ਦਾ ਕੰਮ ਠੀਕ ਰਹੇ ਲਿਫਟਿੰਗ ਦਾ ਕੰਮ ਠੀਕ ਰਹੇ ਪਰ ਸਾਰਿਆਂ ਨੂੰ ਵਾਜਬ ਰੇਟ ਮਿਲੇ ਜਿਹੜਾ ਤੇ ਇਹ ਆਪਣੀ ਕੋਸ਼ਿਸ਼ ਆ ਪ੍ਰਮਾਤਮਾ ਅਗੇ ਅਰਦਾਸ ਕਰਦੇ ਹਾਂ ਸੱਚੇ ਪਾਤਸ਼ਾਹ ਮੌਸਮ ਦੀ ਕਿਰਪਾ ਬਣਾ ਕੇ ਰੱਖਿਓ ਮੌਸਮ ਸਾਫ਼ ਸੁਥਰਾ ਰੱਖਿਓ ਕਿਉਂਕਿ ਇਹੀ 10 15 ਦਿਨ ਦਾ ਮੌਸਮ ਜਿਹੜਾ ਜੀ ਕਿਸਾਨ ਲਈ ਬੜਾ ਜ਼ਰੂਰੀ ਹੁੰਦਾ ਤਾਂ ਕਿ ਆਪਣੀ ਫਸਲ ਦੀ ਸਾਮ ਸੰਭਾਲ ਕਰ ਲਵੇ ਸੋ ਮੈਂ ਮੰਡੀ ਦੇ ਵਿੱਚ ਪਹੁੰਚਿਆ ਸਾਰਾ ਕੰਮ ਠੀਕ ਠਾਕ ਹੈ ਔਰ ਕਿਸਾਨ ਦੇ ਚਿਹਰੇ ਤੇ ਰੌਣਕ ਹੈ ਜੀ ਔਰ ਪਿਛਲੇ ਸਾਲ ਵੀ ਨਾਬਾ ਦੀ ਦਾਣਾ ਮੰਡੀ ਨੇ ਰਿਕਾਰਡ ਤੋੜਿਆ ਸੀ ਹੈ ਜੀ ਕਿ ਸਭ ਤੋਂ ਵੱਧ ਆਮਨ ਜਿਹੜੀ ਇਸ ਮੰਡੀ ਦੇ ਵਿੱਚ ਹੋਈ ਸੀ ਝੋਨੇ ਦੀ ਔਰ ਇਸ ਵਾਰ ਵੀ ਦਸਰੇ ਨੇ ਆਰਤੀਏ ਭਾਈਚਾਰਾ ਕਿਸਾਨ ਭਰਾ ਵੀ ਇਸ ਵਾਰ ਪਿਛਲੀ ਵਾਰ ਨਾਲ ਵੀ ਵੱਧ ਜਿਹੜਾ ਜੀ ਇੱਥੇ ਜਿਹੜਾ ਜੀ ਮਾਲ ਜਿਹੜਾ ਚੌਲਾਂ ਦਾ ਝੋਨੇ ਦਾ ਇੱਥੇ ਪਹੁੰਚਣ ਦੀ ਉਮੀਦ ਹੈ ਔਰ ਪ੍ਰਮਾਤਮਾ ਕਿਰਪਾ ਕਰੇ ਕਿ ਨਾਬਾ ਦੀ ਇਹ ਮੰਡੀ ਜਿਹੜੀ ਹੈ ਇਹਦੇ ਵਿੱਚ ਜਿੰਨੇ ਵੀ ਕਿਸਾਨ ਜਾਂ ਨਾਬਾ ਇਲਾਕੇ ਦੇ ਵਿੱਚ ਜਿੰਨੀਆਂ ਮੰਡੀਆਂ ਨੇ ਛੋਟੀਆਂ ਪਾਸੋਂ ਦੀ ਮੰਡੀਆਂ ਹੋਰ ਪਿੰਡਾਂ ਦੀਆਂ ਮੰਡੀਆਂ ਨੇ ਉਹ ਸਭ ਦੇ ਵਿੱਚ ਪ੍ਰਮਾਤਮਾ ਕਿਰਪਾ ਬਣਾ ਕੇ ਰੱਖਣ ਔਰ ਕਿਸਾਨ ਦੀ ਫਸਲ ਜਿਹੜੀ ਆ ਉਹਦਾ ਵਾਜਬ ਮੁੱਲ ਮਲੇ ਆਰਤੀਏ ਭਰਾਵਾਂ ਨੂੰ ਜਿਹੜਾ ਜੀ ਠੀਕ प्रॉफिट ਹੋਵੇ ਪੱਲੇਦਾਰ ਹਰ ਇੱਕ ਨੂੰ ਉਮੀਦ ਹੁੰਦੀ ਹੈ ਜੀ ਚਾਹ ਵੇਚਣ ਵਾਲੇ ਨੂੰ ਵੀ ਉਮੀਦ ਹੁੰਦੀ ਹੈ ਹਰ ਇੱਕ ਦੀ ਪ੍ਰਮਾਤਮਾ ਝੋਲੀਆਂ ਪਰੇ ਸਾਰਾ ਕੁਝ ਠੀਕ ਠਾਕ ਰਹੇ ਕੇਂਦਰ ਸਰਕਾਰ ਦੇ ਵੱਲੋਂ ਅਜੇ ਪਿਛਲੇ ਸਾਲ ਦਾ ਝੋਨਾ ਜਿਹੜਾ ਨਹੀਂ ਚੁੱਕਿਆ ਗਿਆ ਉਹ ਸੈਲਰਾਂ ਚ ਦੇਖ ਰਿਹਾ ਕਿਵੇਂ ਦੇਖ ਰਹੇ ਜੀ ਹਾਂ ਜੀ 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 ਬਿਲਕੁਲ ਮੁੱਖ ਮੰਤਰੀ ਸਾਹਿਬ ਤਾਲਮਿਲ ਕਰ ਰਹੇ ਜੀ ਕੇਂਦਰ ਸਰਕਾਰ ਨਾਲ ਔਰ ਉਹਨਾਂ ਦੀ ਕੋਸ਼ਿਸ਼ ਹੈ ਕਿ ਜਲਦੀ ਇਹ ਮਸਲਾ ਜਿਹੜਾ ਹੱਲ ਕੀਤਾ ਜਾਵੇ ਹਾਂ ਮੈਂ ਪਹਿਲਾਂ ਵੀ ਕਹਿ ਚੁੱਕਿਆ ਜਿਹੜੀਆਂ ਪੰਜਾਬ ਲੈਵਲ ਤੇ ਪੰਜਾਬ ਦੇ ਕਿਸਾਨਾਂ ਨਾਲ ਪੰਜਾਬ ਦੀਆਂ ੜਤੀਆਂ ਨਾਲ ਪੰਜਾਬ ਦੀਆਂ ਮੰਡੀਆਂ ਨਾਲ ਸੰਬੰਧਤ ਪੰਜਾਬ ਸਰਕਾਰ ਜਿਹੜੇ ਫੈਸਲੇ ਨੇ ਸਾਰੇ ਪ੍ਰਮਾਨ ਕਰ ਲਏ ਆ ਜੀ ਔਰ ਉਹ ਉਹਦਾ ਜਲਦੀ ਨੋਟੀਫਿਕੇਸ਼ਨ ਵੀ ਹੋ ਜਾਣਾ ਜੀ ਤੇ ਬਾਕੀ ਜਿਹੜੇ ਕੇਂਦਰ ਨਾਲ ਸੰਬੰਧਿਤ ਹੈ ਜੀ ਗੱਲਬਾਤ ਉਹ ਸਾਰੀ ਮੁੱਖ ਮੰਤਰੀ ਸਾਹਿਬ ਤਾਲਮੇਲ ਕਰ ਰਹੇ ਆ ਤੇ ਪੋਜ਼ਿਟਿਵ ਵੀ ਉਹਦਾ ਵੀ ਰਿਸਪੋਨਸ ਜਲਦੀ ਆਏਗਾ ਜੀ ਬਿਲਕੁਲ ਭਗਵੰਤ ਸਿੰਘ ਸਾਹਿਬ ਤੇ ਤੁਰੰਤ ਹੀ ਜਿਹੜਾ ਹਸਪੀਟਲ ਦੇ ਵਿੱਚੋਂ ਸਿੱਧਾ ਹੀ ਮੀਟਿੰਗ ਅਦਾਲਤ ਕਰਨ ਲੱਗੇ ਬਿਲਕੁਲ ਜੀ ਬਿਲਕੁਲ ਜਲਦੀ ਮਿਲ ਜਾਈਏ ਕੱਲ ਜਦ ਜਿਵੇਂ ਛੁੱਟੀ ਹੋਈ ਹੈ ਇਹ ਸਾਰਿਆਂ ਨੇ ਦੇਖਿਆ ਹੈ ਸਾਰੇ ਪੰਜਾਬ ਨੇ ਜਿਵੇਂ ਛੁੱਟੀ ਹੋਈ ਹੈ ਅਸੀਂ ਉਹਨਾਂ ਦੀ ਚੜ੍ਹਦੀ ਕਲਾ ਦੀ ਅਰਦਾਸ ਕੀਤੀ ਹੈ ਕਿ ਸੱਚੇ ਪਾਤਸ਼ਾਹ ਬਹੁਤ ਕ੍ਰਾਂਤੀਕਾਰੀ ਮੁੱਖ ਮੰਤਰੀ ਨੇ ਪੰਜਾਬ ਨੂੰ ਬਹੁਤ ਉਮੀਦਾਂ ਸਾਰੇ ਪੰਜਾਬ ਦਾ ਜਿਹੜਾ ਪ੍ਰਵੇਖ ਜੁੜਿਆ ਹੋਇਆ ਹੈ ਤੇ ਕੱਲ ਮੁੱਖ ਮੰਤਰੀ ਸਾਹਿਬ ਨੇ ਹਸਪੀਟਲ ਤੋਂ ਆਉਂਦੇ ਸਾਰ ਸਭ ਤੋਂ ਪਹਿਲੀ ਮੀਟਿੰਗ ਜਿਹੜੀ ਹੈ ਮੰਡੀਆਂ ਨੂੰ ਲੈ ਕੇ ਕੀਤੀ ਹੈ ਔਰ ਜਿੰਨੀਆਂ ਵੀ ਸਮੱਸਿਆਵਾਂ ਨੇ ਰਾਈਟ ਵੇ ਉਹਦਾ ਹੱਲ ਕਰਕੇ ਤਾਂ ਕਿ ਕਿਸੇ ਨੂੰ ਕੋਈ ਤਕਲੀਫ ਨਾ ਹੋਵੇ ਕਿਸੇ ਕਿਸਾਨ ਨੂੰ ਕਿਸੇ ਮਜ਼ਦੂਰ ਨੂੰ ਕਿਸੇ ਆਰਤੀਏ ਭਾਈਚਾਰੇ ਨੂੰ ਕਿਸੇ ਨੂੰ ਵੀ ਕੋਈ ਕੋਈ ਸਮੱਸਿਆ ਨਾ ਆਵੇ ਔਰ ਸਭ ਨੂੰ ਸਮੂਥਲੀ ਜੋ ਵੀ ਰਾਈਟ ਕਿਸਦਾ ਮੰਗਦਾ ਮਿਲੇ ਦੇਖੋ ਸਾਨੂੰ ਜੀ ਐਮਐਲਏ ਸਾਹਿਬ ਨੇ ਉਰੇ ਆ ਕੇ ਮੰਡੀ 'ਚ ਵਿਸ਼ਵਾਸ ਦਵਾਇਆ ਜਿੰਨੀਆਂ ਵੀ ਆਰਤੀਏ ਭਾਈਚਾਰੇ ਨਾਲ ਵੀ ਮੰਗਾਂ ਨੇ ਮੁੱਖ ਮੰਗਾਂ ਨੇ ਉਹ ਸਾਰੀਆਂ ਮੰਨ ਲਈਆਂ ਨੇ ਤੇ ਦੂਜੀ ਜਿਹੜੀ ਸਾਡੀ ਲੇਬਰਾਂ ਦੀ ਮੰਗ ਥੀ ਉਹ ਵੀ ਉਹਨਾਂ ਨੇ ਪੂਰੀ ਕਰਤੀ ਕਹਿੰਦੇ ਵੀ 3:00 ਵਜੇ ਤਕਰੀਬਨ ਨੋਟੀਫਿਕੇਸ਼ਨ ਜਾਰੀ ਹੋ ਜਾਣਾ ਹੈ ਵੀ ਫਿਰ ਤਾਂ ਸਾਨੂੰ ਕੋਈ ਦਿੱਕਤ ਨਹੀਂ ਇਨਜਾ ਸਾਰੀਆਂ ਸਾਡੀਆਂ ਮੰਗਾਂ ਮੰਨੀਆਂ ਗਈਆਂ ਤੇ ਸਾਨੂੰ ਕੋਈ ਜਿਹੀ ਵੀ ਦਿੱਕਤ ਲੱਗਦੀ ਨਹੀਂ ਸਾਨੂੰ ਆਪਣੇ ਐਮਐਲਏ ਤੇ ਪੂਰਾ ਵਿਸ਼ਵਾਸ ਹੈ ਕਿ ਉਹ ਇੱਕ ਦਿਨ ਸਾਡੇ ਲਈ ਝੂਠ ਤਾਂ ਕਦੇ ਬੋਲ ਕੇ ਨਹੀਂ ਗਏ ਇਹ ਆ ਹਮੇਸ਼ਾ ਜਿਹੜੀ ਗੱਲ ਕਹਿੰਦੇ ਨੇ ਉਹ ਤੇ ਪਾਇਦਾ ਇਹ ਤਾਂ ਸਰਕਾਰ ਲੈਵਲ ਦਾ ਕੰਮ ਹੈ ਜੀ ਸਰਕਾਰ ਨੇ ਕਰਾਉਣਾ ਹੈ ਵਿਭਾਗਾਂ ਨੂੰ ਆਪੇ ਕਹਿਣਾ ਉਹਨਾਂ ਨੇ ਜਦੋਂ ਜਦ ਸਰਕਾਰ ਇਹ ਸਾਡੇ ਦੁਆਰ ਤੇ ਆ ਗਈ ਸਰਕਾਰ ਇਹ ਕਹਿੰਦੀ ਆ ਵੀ ਅਸੀਂ ਸਾਰਾ ਕੁਝ ਕਰਾਂਗੇ ਬਸ ਉਹ ਮਹਿਕਮੇ ਤੋਂ ਫਿਰ ਕੀਰ ਫਿਰੋਜ਼ ਕਰਨਾ ਓਕੇ